ਹਾਂਜੀ ਦੋਸਤੋ, Bhullar Dairy Farm YouTube channel ਤੇ Bhullar Dairy Farm Facebook ਦੇ ਉੱਤੇ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਲਕੋਰੀਆ, ਪਸ਼ੂਆਂ ਦੇ ਵਿੱਚ ਲਕੋਰੀਆ ਬਿਮਾਰੀ। ਲਕੋਰੀਆ ਇੱਕ ਐਸੀ ਚੀਜ਼ ਆ, ਕਈ ਕਿਸਾਨ ਭਰਾਵਾਂ ਦੇ ਵੀ ਫੋਨ ਆਉਂਦੇ ਨੇ ਕਿ ਜਿਵੇਂ ਕਿ ਸਾਡੇ ਪਸ਼ੂ ਲਗਾਤਾਰ ਲੰਬੀ ਹੀਟ 'ਚ ਰਹਿੰਦੇ ਨੇ ਤੇ ਜ਼ਿਆਦਾ ਪਾਣੀ ਡੇਗਦੇ ਨੇ, ਉਸ ਚੀਜ਼ ਨੂੰ ਲਕੋਰੀਆ ਕਿਹਾ ਜਾਂਦਾ। ਲਕੋਰੀਆ ਨੂੰ ਦੂਰ ਕਰਨ ਵਾਸਤੇ ਅੰਗਰੇਜ਼ੀ ਦਵਾਈਆਂ ਦਾ ਵੀ ਇਸਤੇਮਾਲ ਕੀਤਾ ਜਾਂਦਾ ਗਾ, ਤੇ ਪਰ ਆਪਾਂ ਤੁਹਾਨੂੰ ਅੱਜ ਦੇਸੀ ਨੁਸਖੇ ਨਾਲ ਹੀ ਇਹਦਾ ਇਲਾਜ ਦੱਸਾਂਗੇ। ਦੋਸਤੋ, ਜਿਹੜੀ ਇੱਕ ਆਪਣੀ ਫਟਕੜੀ ਹੁੰਦੀ ਆ, ਤਾਂ ਉਸ ਨੂੰ ਤਵੇ ਦੇ ਉੱਤੇ ਖਿੱਲ ਬਣਾ ਕੇ ਪੀਹ ਕੇ ਸ਼ਾਮ ਨੂੰ ਆਟਾ ਜਾਂ ਬੇਸਣ ਦੇ ਵਿੱਚ ਪਸ਼ੂ ਨੂੰ ਲਗਾਤਾਰ ਪੰਦਰਾਂ ਤੋਂ ਵੀਹ ਦਿਨ ਦਿੱਤਾ ਜਾਵੇ ਤੇ ਨਾਲ ਸੌ ਗ੍ਰਾਮ ਦੇਸੀ ਘਿਓ ਦੇ ਵਿੱਚ ਪੰਜਾਹ ਗ੍ਰਾਮ ਹਲਦੀ ਚੰਗੀ ਤਰ੍ਹਾਂ ਪ੍ਰਸ਼ਾਦ ਟਾਈਪ ਬਣਾ ਕੇ ਉਹਨੂੰ ਵੀ ਪਸ਼ੂ ਨੂੰ ਦਿੱਤਾ ਜਾਵੇ, ਤਾਂ ਕਿ ਜੋ ਲਕੋਰੀਆ ਦੀ ਸ਼ਿਕਾਇਤ ਦੂਰ ਹੋ ਜਾਏ ਤੇ ਪਸ਼ੂ ਰਿਪੀਟਰ ਹੋਣ ਤੋਂ ਬਚ ਜੇ, ਕਿਉਂਕਿ ਲਕੋਰੀਏ ਦੇ ਨਾਲ ਪਸ਼ੂ ਵਾਰ-ਵਾਰ ਰਿਪੀਟਰ ਹੁੰਦਾ ਗਾ ਤੇ ਉਸ ਨੂੰ ਦੂਰ ਕਰਨ ਵਾਸਤੇ ਹੀ ਆਪਾਂ ਇਹ ਦੇਸੀ ਨੁਕਤੇ ਦਾ ਇਸਤੇਮਾਲ ਕਰਦੇ ਹਾਂ। ਤਾਂ ਇਹ ਆਪਣਾ ਇੱਕ ਦੋਸਤ ਹਨੂੰਮਾਨਗੜ੍ਹ ਤੋਂ ਸੀ, ਉਸ ਦੋਸਤ ਨੂੰ ਆਪਾਂ ਨੇ ਇਹ ਜਾਣਕਾਰੀ ਦੱਸੀ ਸੀ, ਤਾਂ ਉਸ ਦੇ ਦੋ ਮੱਝਾਂ ਸੀ, ਦੋਨੇ ਦੀਆਂ ਦੋਨੇ ਠੀਕ ਨੇ। ਤੇ ਬੜਾ ਮਨ ਖੁਸ਼ ਹੁੰਦਾ ਕਿ ਜਦੋਂ ਕਿਸੇ ਦੇ ਪਸ਼ੂ ਆਪਣੀ ਦੱਸੇ ਹੋਏ ਨੁਕਤੇ ਨਾਲ ਠੀਕ ਹੁੰਦਾ ਗਾ। ਤਾਂ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।